ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗੌਣ ਸੰਸਾਰ ਹੈ।
ਇਹ ਮਨ ਮੇਰਿਆ, ਇੱਥੇ ਠਮਕ ਹੈ, ਆਵਾ ਗੌਣ ਸੰਸਾਰ ਹੈ।
ਅੰਤ ਸਚ ਨਿਬੇੜਾ RAM।
ਹਾਂਜੀ, ਅੰਤ ਪਦ ਤੇ ਯਮਕ ਲਾ ਦੇਣੀ ਹੈ, ਅੰਤ ਸੱਚ ਨਿਬੇੜਾ RAM।
ਆਪੇ ਸੱਚਾ ਬਖਸ਼ ਲਏ ਫਿਰ ਹੋਏ ਨਾ ਫੇਰਾ RAM, ਫਿਰ ਹੋਏ ਨਾ ਫੇਰਾ ਅੰਤ ਸੱਚ ਨਿਬੇੜਾ। ਗੁਰਮੁਖ ਮਿਲੈ ਵਡਿਆਈ ਸਾਚੈ ਰੰਗ ਰਾਤੇ ਸਹਜੇ ਮਾਤੇ ਸਹਜੇ ਰਹੇ ਸਮਾਈ। ਸੱਚਾ ਮਨ ਭਾਇਆ ਸੱਚ ਵਸਾਇਆ ਸ਼ਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ ਬਹੁਰ ਨ ਭਵਜਲ ਫੇਰਾ। ਮਾਇਆ ਮੋਹ ਸਭ ਬਰਲ ਹੈ।
ਮਾਇਆ ਮੋਹ, ਇੱਥੇ ਠਮਕ ਹੈ, ਸਭ ਬਰਲ ਹੈ।
ਦੂਜੈ ਭਾਇ ਖੁਆਈ RAM। ਮਾਤਾ ਪਿਤਾ ਸਭ ਹੇਤ ਹੈ ਹੇਤੇ ਪਲਚਾਈ RAM।
ਹੇਤੇ ਪਲਚਾਈ RAM।
ਦੂਜੈ ਭਾਇ ਖੁਆਈ ਹੇਤੇ ਪਲਚਾਈ ਪੁਰਬ ਕਮਾਈ ਮੇਟ ਨਾ ਸਕੈ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ ਤਿਸ ਜੇਵਡ ਅਵਰ ਨਾ ਕੋਈ।
ਤਿਸ ਜੇਵਡ ਅਵਰ ਨਾ ਕੋਈ।
ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ ਤਿਸ ਜੇਵਡ ਅਵਰ ਨਾ ਕੋਈ। ਮਨ ਮੁਖ ਅੰਧਾ ਤਪ ਤਪ ਖਪੈ।
ਹਾਂਜੀ, ਮਨਮੁਖ ਅੰਧਾ ਤਾਪ ਤਾਪ ਖਾਪੈ।
ਬਿਨ ਸਬਦੈ ਸਾਤ ਨ ਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ ਮਾਇਆ ਮੋਹ ਖੁਆਈ। ਇਹੋ ਜਗਤ ਜਲਤਾ ਦੇਖ ਕੈ।
ਇਹੋ ਜੱਗ ਜਲਤਾ ਦੇਖ ਕੈ।
ਇਹੋ ਜਗ ਜਲਤਾ ਦੇਖ ਕੈ ਭੱਜ ਪਏ ਹਰ ਸਰਣਾਈ RAM।
ਹਾਂਜੀ, ਭੱਜ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਅਰਦਾਸ ਕਰੀ ਗੁਰ ਪੂਰੇ ਆਗੈ।
ਹਾਂ, ਕਰੀ ਬਿੰਦੀ ਲਾ ਕੇ ਉਚਾਰਨ ਕਰਨਾ। ਅਰਦਾਸ ਕਰੀ ਗੁਰ ਪੂਰੇ ਆਗੈ, ਯਾਨੀ ਬਿੰਦੀ ਜਿਹੜੀ ਹੈ ਨਾ ਸਿਹਾਰੀ ਨੂੰ ਲੱਗ ਜਾਣੀ ਹੈ, ਅਭਿਆਰੀ ਨੂੰ ਲੱਗ ਜਾਣੀ ਹੈ।
ਰਖ ਲੇਵਹੁ ਦੇਹ ਵਡਾਈ RAM। ਰਖ ਲੇਵਹੁ ਸਰਣਾਈ ਹਰ ਨਾਮ ਵਡਾਈ। ਤੁਧ ਜੇਵਡ ਅਵਰ ਨ ਦਾਤਾ ਸੇਵਾ ਲਾਗੇ ਸੇ ਵੱਡ ਭਾਗੇ। ਜੁਗ ਜੁਗ ਏਕੋ ਜਾਤਾ। ਜਤ ਸਤ ਸੰਜਮ ਕਰਮ ਕਮਾਵੈ ਬਿਨ ਗੁਰ ਗਾਤ ਨਹੀਂ ਪਾਈ। ਨਾਨਕ ਤਿਸ ਨੂੰ ਸ਼ਬਦ ਬੁਝਾਏ ਬੁਝਾਏ ਜੋ ਜਾਏ ਪਵੈ ਹਰ ਸਰਣਾਈ।
ਜੋ ਹਰ ਮਤ ਦੇ ਸਾ ਊਪਜੈ, ਹੋਰ ਮਤ ਨਾ ਕਾਈ ਰਾ ਹੋਰ ਮਤ ਨਾ ਕਾਈ RAM। ਅੰਤਰ ਬਾਹਰ ਏਕ ਤੂ, ਆਪੇ ਦੇਹ ਬੁਝਾਈ RAM। ਆਪੇ ਦੇਹ ਬੁਝਾਈ ਅਵਰ ਨਾ ਭਾਈ। ਗੁਰਮੁਖ ਹਰ ਰਸ ਚਾਖਿਆ, ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ।
ਸੁਭਾਖਿਆ ਪਾਠ ਇਕੱਠਾ ਹੀ ਹੈ। ਦਰ ਸਾਚੈ ਇੱਥੇ ਠਮਕ ਹੈ, ਸਦਾ ਹੈ ਸਾਚਾ ਇੱਥੇ ਵਿਸਰਾਮ ਹੈ, ਸਾਚੈ ਸ਼ਬਦ ਸੁਭਾਖਿਆ।
ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸਚ ਸਾਈ। ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਚੌਥਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ RAM।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰਾ ਮਨ ਮੇਰਾ ਮਨ ਇੱਥੇ ਵਿਸਰਾਮ ਹੈ। ਸਤਿਗੁਰ ਪ੍ਰੀਤ ਲਗਾਈ RAM।
ਹਰ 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 ਨਾਮ ਮੇਰਾ ਮਨ ਵਸਾਈ RAM।
ਇਹ ਵੀ ਵਿਸਰਾਮ। ਹਰ ਹਰ ਇੱਥੇ ਠਮਕ ਹੈ, ਹਰ ਹਰ ਨਾਮ ਇੱਥੇ ਵਿਸਰਾਮ ਹੈ। ਮੇਰੇ ਮਨ ਵਸਾਈ RAM।
ਹਰ ਹਰ ਨਾਮ ਮੇਰਾ ਮਨ ਵਸਾਈ, ਸਭ ਦੂਖ ਵਿਸਾਰਨ ਹਾਰਾ, ਵਡ ਭਾਗੀ ਗੁਰ ਦਰਸ਼ਨ ਪਾਇਆ।
ਵੱਡ ਭਾਗੀ ਪਦ ਤੇ ਯਮਕ ਲਾ ਦੇਣੀ ਹੈ। ਵੱਡ ਭਾਗੀ ਗੁਰ ਦਰਸ਼ਨ ਪਾਇਆ।
ਧੰਨ ਧੰਨ ਸਤਿਗੁਰੂ ਹਮਾਰਾ, ਊਠਤ ਬੈਠਤ ਸਤਿਗੁਰ ਸੇਵਹਿ, ਜਿਤ ਸੇਵਿਐ ਸ਼ਾਂਤ ਪਾਈ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ RAM।
ਹਾਂਜੀ, ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ RAM।
ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੇ RAM।
ਵਿਗਸੇ ਹੀ ਉਚਾਰਨ ਕਰਨਾ, ਪੋਲਾ ਹੀ ਉਚਾਰਨ ਕਰਨਾ। ਹਰ ਨਾਮੋ ਹਰ ਨਾਮ ਦ੍ਰਿੜਾਏ ਇੱਥੇ ਵਿਸਰਾਮ ਹੈ। ਜਪ ਹਰ ਹਰ ਨਾਮ ਵਿਗਸੇ RAM।
ਜਪ ਹਰ ਹਰ ਨਾਮ ਕਮਲ ਪ੍ਰਗਾਸੇ।
ਨਾਮ ਕਮਲ ਪ੍ਰਗਾਸੇ ਨਹੀਂ, ਜਪ ਹਰ ਹਰ ਨਾਮ ਕਮਲ ਪ੍ਰਗਾਸੇ।
ਜਪ ਹਰ ਹਰ ਨਾਮ ਕਮਲ ਪ੍ਰਗਾਸੇ, ਹਰ ਨਾਮ ਨਵੰ ਨਿਧ ਪਾਈ। ਹਉਮੈ ਰੋਗ ਗਿਆ ਦੁਖ ਲਾਥਾ।
ਹਉ ਮੈਂ ਰੋਗ ਗਿਆ ਦੁਖ ਲਾਥਾ।
ਹਰ ਸਹਿਜ ਸਮਾਧ ਲਗਾਈ, ਹਰ ਨਾਮ ਵਡਾਈ ਸਤਿਗੁਰ ਤੇ ਪਾਈ। ਸੁਖ ਸਤਿਗੁਰ ਦੇਵ ਮਨ ਪਰਸੇ, ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ।
ਕੋਈ ਆਣ ਕੋਈ ਆਣ ਮਿਲਾਵੈ, ਮੇਰਾ ਸਤਿਗੁਰ ਪੂਰਾ RAM।
ਕੋਈ ਆਣ ਕੋਈ ਆਣ ਮਿਲਾਵੈ, ਇੱਥੇ ਵਿਸਰਾਮ ਹੈ। ਮੇਰਾ ਸਤਿਗੁਰ ਪੂਰਾ ਰਾਮ।
ਹਉ ਮਨ ਤਨ ਹਉ ਮਨ ਤਨ ਦੇਵਾ,
ਦੇਵਾ ਪਦ ਤੇ ਵਿਸਰਾਮ ਹੈ।
ਤਿਸ ਕਾਟ ਸਰੀਰਾ RAM। ਹਉ ਮਨ ਤਨ ਕਾਟ ਕਾਟ ਤਿਸ ਦੇਈ, ਜੋ ਸਤਿਗੁਰ ਬਚਨ ਸੁਣਾਏ। ਮੇਰਾ ਮਨ ਬੈਰਾਗ ਭਇਆ ਬੈਰਾਗੀ।
ਮੇਰਾ ਮਨ ਬੈਰਾਗ ਭਇਆ ਬੈਰਾਗੀ, ਬੈਰਾਗੀ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ, ਬੈਰਾਗੀ ਪਦ ਤੇ ਵਿਸਰਾਮ ਹੈ।
ਮੇਰਾ ਮਨ ਬੈਰਾਗ ਭਇਆ ਬੈਰਾਗੀ, ਮਿਲ ਗੁਰ ਦਰਸ਼ਨ ਸੁਖ ਪਾਏ।
ਮਿਲ ਗੁਰ ਦਰਸ਼ਨ ਸੁਖ ਪਾਏ।
ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਹੁ ਸਤਿਗੁਰ ਚਰਨ ਹਮ ਧੂਰਾ।
ਦੇਹ ਸਤਿਗੁਰ ਚਰਨ ਹਮ ਧੂਰਾ।
ਕੋਈ ਆਣ ਕੋਈ ਆਣ ਮਿਲਾਵੈ, ਮੇਰਾ ਸਤਿਗੁਰ ਪੂਰਾ। ਗੁਰ ਜੇਵਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨ ਕੋਈ RAM। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ RAM। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੁਖ ਭਰਮ ਭਉ ਭਾਗਾ।
ਤਿਨ ਕਾ ਦੁਖ ਭਰਮ ਭਉ ਭਾਗਾ।
ਸੇਵਕ ਭਾਈ ਮਿਲੇ ਵੱਡ ਭਾਗੀ।
ਸੇਵਕ ਭਾਇ ਮਿਲੇ ਵੱਡ ਭਾਗੀ।
ਸੇਵਕ ਭਾਈ ਮਿਲੇ ਵੱਡ ਭਾਗੀ, ਜਿਨ ਗੁਰ ਜਿਨ ਗੁਰ ਚਰਨੀ ਮਨ ਲਾਗਾ। ਕਹੁ ਨਾਨਕ ਹਰ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇ ਵੱਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨਾ ਕੋਈ।
ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਮਾਣੀ RAM।
ਹਉ ਗੁਰ ਬਿਨ ਹਉ ਗੁਰ ਬਿਨ, ਇੱਥੇ ਵਿਸਰਾਮ ਹੈ। ਖਰੀ ਨਿਮਾਣੀ RAM।
ਜਗ ਜੀਵਨ ਜਗ ਜੀਵਨ ਦਾਤਾ।
ਜਗ ਜੀਵਨ ਪਦ ਕਿਤੇ ਵੀ ਆ ਜੇ ਕੱਸ ਕੇ ਉਚਾਰਨ ਕਰਨਾ। ਜਗ ਜੀਵਨ ਜਗ ਜੀਵਨ ਦਾਤਾ।
ਗੁਰ ਮੇਲ ਸਮਾਣੀ RAM। ਸਤਿਗੁਰ ਮੇਲ ਹਰ ਨਾਮ ਸਮਾਣੀ। ਜਪ ਹਰ ਹਰ ਨਾਮ ਧਿਆਇਆ। ਜਿਸ ਕਾਰਨ ਹਉ ਢੂੰਡ ਟੂਡੇਦੀ, ਸੋ ਸੱਜਣ ਹਰ ਘਰ ਪਾਇਆ।
ਸੋ ਸੱਜਣ ਹਰ ਘਰ ਪਾਇਆ।
ਏਕ ਦ੍ਰਿਸ਼ਟ ਹਰ ਏਕੋ ਜਾਤਾ, ਹਰ ਆਤਮ ਰਾਮ ਪਛਾਣੀ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨ ਮਾਣੀ।
ਹਉ ਗੁਰ ਬਿਨ ਹਉ ਗੁਰ ਬਿਨ, ਇੱਥੇ ਵਿਸਰਾਮ ਹੈ। ਖਰੀ ਨਿਮਾਣੀ।
ਜਿਨਾ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ RAM।
ਮਿਲਾਏ, ਮਲਾਏ ਨਹੀਂ ਕਹਿਣਾ, ਮਿਲਾਏ ਬੋਲਣਾ।
ਮਿਲਾਏ। ਤਿਨ ਚਰਨ ਤਿਨ ਚਰਨ ਸਰੇਵਹਿ ਹਮ ਲਾਗਹਿ ਤਿਨ ਕੈ ਪਾਏ RAM।
ਹਰ ਹਰ ਚਰਨ ਸਰੇਵਹਿ ਤਿਨ ਕੇ, ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ।
ਧਿਆਇਆ ਉਚਾਰਨ ਕਰਨਾ ਹੈ, ਹੇਠਾਂ ਅੱਧਾ ਯਈਆ ਹੈ, ਧੱਦੇ ਸਿਆਰੀ ਐੜੇ ਕੰਨਾ ਈੜੀ ਬਿਹਾਰੀ ਐੜੇ ਕੰਨਾ ਉਚਾਰਨ ਕਰਨਾ ਧਿਆਇਆ।
ਤੂੰ ਵੱਡ ਦਾਤਾ ਅੰਤਰ ਜਾਮੀ, ਮੇਰੀ ਸਰਦਾ ਪੂਰ ਹਰ ਰਾਇਆ। ਗੁਰ ਸਿੱਖ ਮੇਲ ਮੇਰੀ ਸਰਦਾ ਪੂਰੀ, ਅਨਦਿਨ ਰਾਮ ਗੁਣ ਗਾਏ। ਜਿਨ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ RAM। ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ RAM। ਹਰ ਹਰ ਨਾਮ ਮੇਰਾ ਪ੍ਰਾਨ ਸਖਾਈ,
ਹਰ ਹਰ ਨਾਮ ਮੇਰਾ ਪ੍ਰਾਨ ਸਖਾਈ।
ਤਿਸ ਬਿਨ ਘੜੀ ਨਿਮਖ ਨਹੀਂ ਜੀਵਾ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਅੰਮ੍ਰਿਤ ਪੀਵਾ। ਹਰ ਆਪੇ
ਹਾਂ, ਪੀ ਤੇ ਬਿੰਦੀ ਨਹੀਂ ਲਾਉਣੀ, ਵਾਂ ਤੇ ਬਿੰਦੀ ਲਾਉਣੀ ਹੈ। ਪੀਵਾਂ ਤੇ ਜੀਵਾਂ।
ਹਰ ਆਪੇ ਸਰਦਾ ਲਾਏ ਮਿਲਾਏ, ਹਰ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ RAM।
ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਹਰ ਆਪੇ ਹਰ ਆਪੇ, ਇੱਥੇ ਵਿਸਰਾਮ ਹੈ। ਪੁਰਖ ਨਿਰੰਜਨ ਸੋਈ RAM।
ਹਰ ਆਪੇ ਹਰ ਆਪੇ ਮੇਲੈ, ਕਰੈ ਸੋ ਹੋਈ RAM।
ਇਹ ਵੀ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਹਰ ਆਪੇ ਹਰ ਆਪੇ ਮੇਲੈ, ਇੱਥੇ ਵਿਸਰਾਮ ਹੈ। ਕਰੈ, ਇੱਥੇ ਯਮਕ ਲਾ ਦੇਣੀ ਹੈ। ਸੋ ਹੋਈ RAM।
ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਅਵਰ ਨਾ ਕਰਨਾ ਜਾਈ। ਬਹੁਤ ਸਿਆਣਪ ਲਿਆ ਨਾ ਜਾਈ, ਕਰ ਥਾਕੇ ਸਭ ਚਤੁਰਾਈ। ਗੁਰ ਪ੍ਰਸਾਦ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨਾ ਕੋਈ। ਹਰ ਮੈਂ ਮੈਂ
ਮੈਂ ਨਹੀਂ ਬੋਲਣਾ, ਮੈਂ ਮੈਂ ਹੀ ਬੋਲਣਾ, ਨਾਸਕੀ ਉਚਾਰਨ ਕਰਨਾ। ਤੇ ਮੰਮਾ, ਨੰਨਾ, ngੰਗਾ, ਨਿਆ, ਅਣਾਣਾ, ਇਹ ਪੰਜ ਅੱਖਰ ਨਾ ਨਾਸਕੀ ਹਨ, ਜਿਵੇਂ ਨੱਕ 'ਚ ਬੋਲਦੇ ਆ ਥੋੜੇ ਜਿਹੇ, ਬਿੰਦੀ ਨਹੀਂ ਹੁੰਦੀ ਇਹ।
ਮੈਂ ਮੈਂ ਹਰ ਬਿਨ ਅਵਰ ਨਾ ਕੋਈ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ।
ਨਿਰੰਜਨ, ਪੁਰਖ ਨਿਰੰਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।